Bikram Majithia ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਜਿੱਥੇ ਵਿਜੀਲੈਂਸ ਦੇ ਵੱਲੋਂ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਪੁੱਛ ਪੜਤਾਲ ਕੀਤੀ ਜਾ ਰਹੀ ਹੈ, ਪੁੱਛਗਿੱਛ ਕੀਤੀ ਜਾ ਰਹੀ ਹੈ ਮਜੀਠੀਏ ਨੂੰ ਮਜੀਠੀਏ ਦੇ ਕੋਲੋਂ, ਉੱਥੇ ਹੀ ਹੁਣ ਐਨਸੀਬੀ ਦੀ ਵੀ ਐਂਟਰੀ ਹੋ ਗਈ ਹੈ। ਜੀ ਹਾਂ, ਨਾਰਕੋਟਿਕਸ ਕੰਟਰੋਲ ਬਿਊਰੋ ਦੇ ਵੱਲੋਂ ਵਿਜੀਲੈਂਸ ਵਿਭਾਗ ਨੂੰ ਇੱਕ ਪੱਤਰ ਲਿਖਿਆ ਗਿਆ ਤੇ ਸਾਂਝੀ ਪੁੱਛਗਿੱਛ ਦੀ ਇਜਾਜ਼ਤ ਮੰਗੀ ਗਈ ਹੈ। ਐਨਸੀਬੀ ਦਾ ਕਹਿਣਾ ਹੈ ਕਿ ਜਿੱਥੇ ਵਿਜੀਲੈਂਸ ਵਿਭਾਗ ਆਪਣੀ ਪੁੱਛਗਿੱਛ ਕਰ ਰਿਹਾ, ਉੱਥੇ ਹੀ ਨਸ਼ਾ ਤਸਕਰੀ ਨੂੰ ਲੈ ਕੇ ਜੋ Bikram Majithia ਦੇ ਉੱਤੇ ਇਲਜ਼ਾਮ ਲੱਗੇ ਨੇ, ਉਹਨਾਂ ਨੂੰ ਉਸ ਨੂੰ ਲੈ ਕੇ ਵੀ ਉਹ ਪੁੱਛਗਿੱਛ ਕਰਨਾ ਚਾਹੁੰਦੇ ਨੇ। ਇਸ ਕਰਕੇ ਵਿਜੀਲੈਂਸ ਵਿਭਾਗ ਉਹਨਾਂ ਨੂੰ ਇਜਾਜ਼ਤ ਦੇਵੇ ਸਾਂਝੀ ਪੁੱਛਗਿੱਛ ਦੀ, ਤਾਂ ਕਿ ਵਿਜੀਲੈਂਸ ਵਿਭਾਗ ਦੇ ਨਾਲ ਨਾਲ ਐਨਸੀਬੀ ਉਸ Bikram Majithia ਦੇ ਕੋਲੋਂ ਪੁੱਛਗਿੱਛ ਕਰ ਸਕੇ। ਉਧਰ ਹੀ ਦੱਸ ਦਈਏ ਕਿ bikram singh majithia ਦੇ ਪੇਜ ਦੇ ਉੱਤੇ ਇੱਕ ਪੋਸਟ ਸਾਂਝੀ ਕੀਤੀ ਗਈ ਹੈ। ਇਹ ਪੋਸਟ bikram singh majithia ਦੀ ਟੀਮ ਦੇ ਵੱਲੋਂ ਸਾਂਝੀ ਕੀਤੀ ਗਈ ਹੈ ਤੇ ਉਹਨਾਂ ਦੇ ਵਕੀਲ ਨੂੰ ਲੈ ਕੇ ਪੋਸਟ ਕੀਤੀ ਗਈ ਹੈ। ਉਹਨਾਂ ਦੇ ਵਕੀਲ ਨੇ ਖੁੱਲ੍ਹਾ ਚੈਲੰਜ ਕਰ ਦਿੱਤਾ ਹੈ ਵਿਜੀਲੈਂਸ ਵਿਭਾਗ ਨੂੰ, ਪੰਜਾਬ ਦੇ ਏਜੀ ਨੂੰ ਤੇ ਨਾਲ ਹੀ ਡੀਜੀਪੀ ਨੂੰ। ਦੱਸ ਦਈਏ ਕਿ bikram singh majithia ਦੇ ਪੇਜ ਤੇ ਪਈ ਇਸ ਪੋਸਟ ਵਿੱਚ ਲਿਖਿਆ ਗਿਆ ਹੈ, ਮੇਰਾ ਖੁੱਲ੍ਹਾ ਚੈਲੰਜ ਹੈ ਡੀਜੀਪੀ ਪੰਜਾਬ ਨੂੰ, ਵਿਜੀਲੈਂਸ ਚੀਫ ਨੂੰ, ਪੰਜਾਬ ਏਜੀ ਨੂੰ, ਇੱਕ ਵੀ ਛੋਟੀ ਤੋਂ ਛੋਟੀ ਐਨਡੀਪੀਐਸ ਦੀ ਧਾਰਾ ਲਗਾ ਕੇ ਦਿਖਾਓ। ਐਡਵੋਕੇਟ ਧਮਨਵੀਰ ਸਿੰਘ ਸੋਬਤੀ। ਦੱਸ ਦਈਏ ਕਿ ਮਜੀਠੀਆ ਦੇ ਵਕੀਲ ਦੇ ਵੱਲੋਂ ਇਹ ਜਿਹੜੀ ਗੱਲ ਕਹੀ ਗਈ ਹੈ, ਜਿਸ ਤੋਂ ਬਾਅਦ bikram singh majithia ਦੀ ਟੀਮ ਦੇ ਵੱਲੋਂ ਇਹ ਪੋਸਟ ਸਾਂਝੀ ਕੀਤੀ ਗਈ। ਉਹਨਾਂ ਨੇ ਖੁੱਲ੍ਹਾ ਚੈਲੰਜ ਕੀਤਾ ਹੈ ਪੰਜਾਬ ਦੇ ਡੀਜੀਪੀ ਨੂੰ, ਵਿਜੀਲੈਂਸ ਨੂੰ ਤੇ ਨਾਲ ਹੀ ਏਜੀ ਨੂੰ ਕਿ ਮਜੀਠੀਆ ਦੇ ਉੱਤੇ ਇੱਕ ਛੋਟੀ ਤੋਂ ਛੋਟੀ ਵੀ ਐਨਡੀਪੀਐਸ ਦੀ ਧਾਰਾ ਲਗਾ ਕੇ ਦਿਖਾਓ। ਉਹਨਾਂ ਦਾ ਕਹਿਣਾ ਹੈ ਕਿ ਸਾਰਾ ਝੂਠਾ ਮਾਮਲਾ ਜੋ ਮਜੀਠੀਆ ਨੂੰ ਫਸਾਇਆ ਜਾ ਰਿਹਾ, ਸਿਰਫ ਫਸਾਇਆ ਹੀ ਜਾ ਰਿਹਾ, ਉਹਨਾਂ ਦੇ ਖਿਲਾਫ ਕੋਈ ਸਬੂਤ ਨਹੀਂ ਹੈ। ਦੱਸ ਦਈਏ ਕਿ bikram singh majithia ਨੂੰ ਇਸ ਵੇਲੇ ਵਿਜੀਲੈਂਸ ਨੇ ਸੱਤ ਦਿਨਾਂ ਦੇ ਰਿਮਾਂਡ ਤੇ ਲਿਆ ਹੋਇਆ ਤੇ ਰਿਮਾਂਡ ਦੋ ਜੁਲਾਈ ਯਾਨੀ ਕਿ ਭਲਕੇ ਖਤਮ ਹੋਣ ਜਾ ਰਿਹਾ, ਜਿਸ ਤੋਂ ਬਾਅਦ ਮਜੀਠੀਆ ਨੂੰ ਕੋਰਟ ਦੇ ਵਿੱਚ ਪੇਸ਼ ਕੀਤਾ ਜਾ ਸਕਦਾ ਹੈ ਤੇ ਅਗਲੀ ਕੀ ਕਾਰਵਾਈ ਹੋਵੇਗੀ ਇਹ ਤਾਂ ਸੁਣਵਾਈ ਦੇ ਦੌਰਾਨ ਹੀ ਪਤਾ ਲੱਗੇਗਾ। ਪਰ bikram singh majithia ਦੀਆਂ ਮੁਸ਼ਕਲਾਂ ਲਗਾਤਾਰ ਵੱਧ ਰਹੀਆਂ ਨੇ, ਜਿੱਥੇ ਵਿਜੀਲੈਂਸ ਨੇ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਵਿੱਚ ਉਹਨਾਂ ਨੂੰ ਗ੍ਰਿਫਤਾਰ ਕੀਤਾ ਹੋਇਆ, ਪੁੱਛਗਿੱਛ ਕੀਤੀ ਜਾ ਰਹੀ ਹੈ, ਰਿਮਾਂਡ ਤੇ ਨੇ Bikram Majithia. ਉੱਤੇ ਹੁਣ ਐਨਸੀਬੀ ਦੀ ਵੀ ਐਂਟਰੀ ਹੁੰਦੀ ਹੋਈ ਦਿਖਾਈ ਦੇ ਰਹੀ ਹੈ। ਐਨਸੀਬੀ ਨੇ ਵਿਜੀਲੈਂਸ ਵਿਭਾਗ ਨੂੰ ਚਿੱਠੀ ਲਿਖ ਕੇ ਇਜਾਜ਼ਤ ਮੰਗੀ ਹੈ ਸਾਂਝੀ ਪੁੱਛਗਿੱਛ ਦੀ। ਦੇਖਣਾ ਹੋਵੇਗਾ ਕਿ ਹੁਣ ਵਿਜੀਲੈਂਸ ਵਿਭਾਗ ਇਸ ਚਿੱਠੀ ਦਾ ਕੀ ਜਵਾਬ ਦਿੰਦੀ ਹੈ।